ਏ ਜੀ ਪਿੰਡ ਰਾਣੀਵਲਾ ਪਿੰਡਾ ਜੀ थाना ਚੋਲਾ ਸਾਹਿਬ ਉੱਥੇ ਮਿੱਤੀ 1 2 ਦੀ ਦਰਮਿਆਨੀ ਰਾਤ ਨੂੰ ਦੋ ਘਰਾਂ ਚ ਚੋਰੀ ਹੋਈ ਸੀ ਜਿਹਦੇ ਵਿੱਚ ਉਹ ਗਹਿਣਾ ਕੜਾ ਸੋਨਾ ਘੜੀਆਂ ਵਗੈਰਾ ਬੁੰਦਰੀਆਂ ਇਹ ਚੀਜ਼ਾਂ ਚੋਰੀ ਹੋਈਆਂ ਸੀ ਤੇ ਇਸ ਦੇ ਸਬੰਧ ਵਿੱਚ थाना ਚੋਲਾ ਸਾਹਿਬ ਚ ਐਫ ਆਈ ਆਰ ਨੰਬਰ 46 ਦਰਜ ਕੀਤੀ ਗਈ ਸੀ ਨਵੇਂ ਕਾਨੂੰਨ ਦੇ ਤਹਿਤ ਤੇ ਉਹਦੀ ਦਰਜ ਕਰਕੇ ਮਕਦਮਾ ਤੇ ਤੀਸ਼ ਜਿਹੜੀ थाना ਚੋਲਾ ਸਾਹਿਬ ਦੀ ਪੁਲਸ ਲੋਕ ਕੀਤੀ ਗਈ ਸੀ ਦੇ ਦੌਰਾਨੀ ਤਬਦੀਸ਼ ਉਸੇ ਪਿੰਡ ਦੇ ਤਿੰਨ ਮੁੰਡੇ ਨੇ ਰਾਜਨ ਧਰਮਿੰਦਰ ਸਿੰਘ ਅਤੇ ਗਗਨਦੀਪ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜੀ ਗ੍ਰਿਫਤਾਰ ਕਰਕੇ ਜੋ ਇਹਨਾਂ ਨੇ ਚੋਰੀ ਕੀਤਾ ਸੀ ਉਹਦੀ ਬਰਾਮਦਗੀ ਕਾਫੀ ਹੱਦ ਤੱਕ ਹੋ ਚੁੱਕੀ ਹੈ ਜਿਹਦੇ ਵਿੱਚ ਸੋਨਾ ਕੜਾ ਵਾਲੀਆਂ ਮੁੰਦਰੀਆਂ ਮੋਬਾਈਲ ਫੋਨ ਨਵ ਮੋਬਾਈਲ ਫੋਨ ਨੇ ਲੇਡੀਜ਼ ਪਰਸ ਪੰਜ ਘੜੀਆਂ ਜਿਵੇਂ ਜਿੰਨਾ ਸਮਾਨ ਚੋਰੀ ਹੋਇਆ ਸੀ ਉਸ ਤੋਂ 70% ਬਰਾਮਦ ਹੋ ਚੁੱਕਿਆ ਜਿਹਦੀ ਕੀਮਤ ਕੋਈ 8-10 ਲੱਖ ਦਾ 8-10 ਲੱਖ ਬਣਦੀ ਹੈ ਤੇ ਕੱਲ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਕੱਲ ਰਾਤ ਤੇ ਅੱਜ ਇਹਨਾਂ ਨੂੰ ਅਦਾਲਤ 'ਚ ਪੇਸ਼ ਕੀਤਾ ਜਾ ਰਿਹਾ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਰਿਮਾਂਡ ਹਾਸਲ ਕਰਕੇ ਦੰਗਾਈ ਨਾਲ ਪੁਛੇਸ਼ ਕਰਕੇ ਜਿੰਨੀਆਂ ਵੀ ਇਲਾਕੇ 'ਚ ਹੋਰ ਚੋਰੀਆਂ ਹੋਈਆਂ ਜਾਂ ਉਸ ਪਿੰਡ 'ਚ ਹੋਈਆਂ ਉਹਨਾਂ ਬਾਰੇ ਵੀ ਪਤਾ ਜੁਈ ਕੀਤੀ ਜਾਏਗੀ ਸਰ ਇਹਨਾਂ ਦਾ ਗੈਨ ਵੀ ਹੈਗਾ ਜੀ ਆਪਾਂ ਕਰ ਰਹੇ ਹਾਂ ਤਫਤੀਸ਼ ਹਰੇ ਕਚੋਰੀ ਫੋਟੇ ਬਧਾਈ ਉਹਨਾਂ ਵੀ ਇਹ ਤਾਂ ਲੱਗਦਾ ਕੋਈ ਤਾਲੇ ਘੋਸਦਾ ਹੈ ਆਪਾਂ ਪੁੱਛਗਿਛ ਕਰਾਵਾਂਗੇ ਇਹ ਜੱਜ ਕਰ ਚੋ ਹਾਂ ਪੁੱਛਗਿਛ ਕਰਾਂਗੇ ਸਾਰੀਆਂ ਚੋਲਾ ਸਾਹਿਬ ਦੇ ਰੀਏ ਚ ਜਾਂ ਤਰਨਤਾਰਨ ਜ਼ਿਲ੍ਹੇ ਚ ਜਾਂ ਹੋਰ ਵੀ ਜਿੱਥੇ ਲੱਗੇ ਜਾ ਕੇ ਚੋਰੀਆਂ ਸਾਰੀਆਂ ਬੜੀ ਕੋਸ਼ਿਸ਼ ਕੀਤੀ ਹੈ ਸਾਰੇ ਇਹਨਾਂ ਨੇ ਜਿਹੜਾ ਸਮਾਨ ਜਿਹੜਾ ਯਾਰ ਚੋਰੀ ਕੀਤਾ ਹੋਵੇ ਚਾਹ ਵੀ ਆਇਆ ਇਹਨਾਂ ਕੋ ਜਿਹੜਾ 70 80% ਦੀ ਬਰਾਮਦਗੀ ਹੋ ਚੁੱਕੀ ਆ ਬਾਕੀ ਬਾਰੇ ਅਜੇ ਤਤਕਸ਼ ਕਰਨੀ ਬਾਕੀ ਬਰਾਮਦਗੀ ਇਹ ਨਾ ਉਹ ਹੀ ਆ ਸਰ ਕਿ ਜਾਂ ਦੁਕਾਨਾਂ ਤੋਂ ਹੋਈ ਹੈ ਨਹੀਂ ਨਹੀਂ ਇਹਨਾਂ ਦੇ ਕੋਲੋਂ ਹੋਈ ਹੈ ਇਹਨਾਂ ਦੀ ਆਪਾਂ ਆਪਣੀ ਕਸਟਡੀ ਹੋਣੀ ਹੈ। ਸਮਾਨ ਸਾਰ ਕਿੱਧਰ ਰੱਖਿਆ ਸਾਰ ਇਹਨਾਂ ਨੇ? ਬਸ ਲੁਕਾ ਕੇ ਰੱਖਿਆ ਸੀ ਘਰਾਂ ਦੀ। ਕੋਈ ਹਥਿਆਰ ਵਗੈਰਾ ਵੀ ਇਹਨਾਂ ਕੋਲ ਸੀ ਜਾਂ ਨਹੀਂ? ਹਥਿਆਰ ਦੀ ਗੱਲ ਹੈ ਜੇ ਸਾਹਮਣੇ ਨਹੀਂ ਆਈ। ਫੇਰੇ ਵੀ ਜੇ ਉਹਨਾਂ ਨੂੰ ਰਿਮਾਂਡ ਲੈ ਕੇ ਪੁੱਛ ਕੇ ਇਸ ਕਰਾਂਗੇ ਜੋ ਵੀ ਆਈ ਸਾਹਮਣੇ ਗੱਲ ਉਹਦੇ ਮੁਤਾਬਕ ਕਰੀ। ਚੱਲੇਗਾ ਉਹ ਕਰਵਾ ਲਈ। ਗ੍ਰਿਫਤਾਰੇ ਗਗਨਦੀਪ ਸਿੰਘ ਜਿਹੜਾ ਦੋਸ਼ੀ ਇਹਦੇ ਘਰੋਂ ਗ੍ਰਿਫਤਾਰ ਕੀਤਾ।